ਪਾਉਂਟਾ ਸਾਹਿਬ ਦੀ ਸਰਜ਼ਮੀਨ ਜਮਨਾ ਕਿਨਾਰੇ, ਜਿਉਂ 52 ਕਵੀ ਉਭਾਰੇ, ਜੁਰਤ ਸਵੈ ਵਿਸ਼ਵਾਸ ਜਗਾਏ, ਸਾਹਿਬੇ ਕਮਾਲ ਵਰ ਦੇ, ਐਸਾ ਗੁਰੂ ਕੋਈ ਵਰ ਦੇ। ਭਾਵੇਂ ਸਰਸਾ ਹੜੱਪ ਜਾਏ ਵਿਦਿਆ ਧਰ, ਜਿਹੜਾ ਗ੍ਰੰਥ ਸੀਗਾ 9 ਮਣ ਜਿਹਦਾ ਭਾਰ ਸੀਗਾ, ਸਰਸਾ 'ਚ ਰੁੜ ਗਿਆ। ਭਾਵੇਂ ਸਰਸਾ ਹੜੱਪ ਜਾਏ ਵਿਦਿਆ ਧਰ, ਵਿਵੇਕ ਡੀਕ ਨਾ ਸਕੇ ਕੋਈ ਵੀ ਸਰ, ਐਸਾ ਵਿਵੇਕ ਬੁੱਧ ਮੇਰੇ ਵਿੱਚ ਧਰ ਦੇ, ਸਾਹਿਬੇ ਕਮਾਲ ਵਰ ਦੇ। ਖੁਦਾ ਦਾ ਦੋਸਤ ਤੂੰ ਸਮਸਤੁਲ ਨਿਵਾਸੀ, ਰਸਨਾ ਤੇਰੀ ਉਸਤਤੇ ਕਮਾਲ, ਗਾਵੀ ਜਾਵੇ ਤੂੰ ਹੀ ਤੂੰ ਹੀ ਦਾ ਮਹਾ ਅਲਾਪ, ਐਸਾ ਕਿਣਕਾ ਜੀਭਾ ਮੇਰੀ ਤੇ ਧਰ ਦੇ, ਐਸਾ ਗੁਰੂ ਕੋਈ ਵਰ ਦੇ। ਸ਼ਬਦ ਸ਼ਬਦ ਵਰਣ ਵਰਣ, ਹਰੇਕ ਸਾਹ ਵਿੱਚ ਬ੍ਰਹਮ ਦਾ ਸਿਮਰਨ, ਸਿਮਰਨ ਵਿੱਚ ਧਰਮ, ਧਰਮ ਵਿੱਚ ਸਦਾਚਾਰ, ਸੂਰਬੀਰਤਾ, ਕੌਮ ਉਸਾਰੀ, ਪ੍ਰਬੰਧਕਾਰੀ, ਸਿਆਸਤਦਾਰੀ, ਦੈਵੀ ਤੇਜ ਦੇ ਮਾਲਿਕ ਮੇਰੇ ਸਾਹਿਬੇ ਕਮਾਲ, ਬਾਦਸ਼ਾਹ ਦਰਵੇਸ਼, ਹੁਨਰ ਆਪਣੇ ਚੋਂ ਕਲਮ ਮੇਰੀ ਤੇ ਇੱਕ ਅੱਖਰ ਸੱਚੇ ਦਾ ਧਰ ਦੇ, ਐਸੀ ਕਿਰਪਾ ਪ੍ਰਭ ਕਰ ਦੇ। ਖੁਦਾ ਦਾ ਸਿਮਰਨ, ਖੁਦਾ ਦਾ ਸਿਮਰਨ ਤੁਧ ਲਈ ਅਕਾਲ ਪੁਰਖ ਵੀ ਭਗਉਤੀ ਵੀ। ਧਿਆਨ ਦੇਣਾ, ਖੁਦਾ ਦਾ ਸਿਮਰਨ ਤੁਧ ਲਈ ਅਕਾਲ ਪੁਰਖ ਵੀ ਭਗਉਤੀ ਵੀ, ਨਰ ਵੀ ਤੇ ਨਾਰ ਵੀ, ਸਰਬ ਕਾਲ ਮਹਾਕਾਲ ਵੀ, ਸ਼ਾਸਤਰ ਵੀ ਤੇ ਸ਼ਸਤਰ ਵੀ, ਅਜਿਹੇ ਸਿਮਰਨ ਦਾ ਗੁਰੂ ਵਰ ਦੇ। ਭਾਵੇਂ ਹੋਵੇ ਲੋਕ ਦੀ ਭਾਸ਼ਾ, ਭਾਵੇਂ ਹੋਵੇ, ਇੱਥੇ ਪੰਜ ਜ਼ਬਾਨਾਂ ਦਾ ਜ਼ਿਕਰ ਆਇਆ ਸੀਗਾ, ਛੇਵਾਂ ਸੰਸਕ੍ਰਿਤ 'ਚ ਹੁਣੇ ਮੇਰੇ ਪਹਿਲੇ ਕਵੀ ਨੇ ਉਚਾਰਨ ਕੀਤਾ ਹੈ। ਭਾਵੇਂ ਹੋਵੇ ਲੋਕ ਦੀ ਭਾਸ਼ਾ, ਭਾਵੇਂ ਹੋਏ ਪਰਲੋਕ ਦੀ ਭਾਸ਼ਾ, ਭਾਸ਼ਾ ਨਹੀਂ ਕੋਈ ਕਵਿਤਾ ਰਸ ਕੇਵਲ, ਭਾਸ਼ਾ ਨਹੀਂ ਕੋਈ ਕਵਿਤਾ ਰਸ ਕੇਵਲ, ਮਕਸਦ ਤੇਰਾ ਦੂਰ ਅੰਦੇਸ਼ੀ, ਕੌਮ ਉਸਾਰੀ, ਪਰ ਉਪਕਾਰੀ, ਐਸਾ ਸ਼ਬਦ ਕੋਈ ਜੜ ਦੇ, ਸਾਹਿਬੇ ਕਮਾਲ ਵਰ ਦੇ। ਧੀਰਜ, ਤਿਆਗ, ਧੀਰਜ, ਤਿਆਗ, ਸਿਰੜ ਤੇ ਪਿਆਰ ਆਪਣੇ ਦੀ ਚਿਣਗ ਬਸ ਇੱਕ ਭਰ ਦੇ, ਐਸਾ ਗੁਰੂ ਕੋਈ ਵਰ ਦੇ, ਸ਼ਬਦ ਸੱਚੇ ਦਾ ਵਰ ਦੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਕਰੁਣਾ ਨਾਲ ਤੂੰ ਭਰ ਦੇ, ਸਾਹਿਬੇ ਕਮਾਲ ਵਰ ਦੇ, ਸਾਹਿਬੇ ਕਮਾਲ ਵਰ ਦੇ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।